ਹੈਲੋ एवਰੀਵਨ, ਆਪਣੀ ਕਹਾਣੀ ਦਾ ਨਾਮ ਹੈ ਤਾਰੇ। ਗਰਮੀ ਦਾ ਮੌਸਮ ਸੀ। ਰਾਤ ਨੂੰ ਗੱਗੂ ਆਪਣੀ ਮਾਂ ਨਾਲ ਛੱਤ 'ਤੇ ਲੇਟਿਆ ਹੋਇਆ ਸੀ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਆਸਮਾਨ ਵੱਲ ਦੇਖ ਰਿਹਾ ਸੀ। "ਮੰਮੀ, ਕੀ ਤੁਸੀਂ ਮੇਰੇ ਲਈ ਤਾਰੇ ਲਿਆਓਗੇ?" ਉਸਨੇ ਮਾਂ ਨੂੰ ਕਿਹਾ। "ਨਹੀਂ ਪੁੱਤਰ, ਤਾਰੇ ਸਾਡੇ ਤੋਂ ਬਹੁਤ ਦੂਰ ਹਨ ਅਤੇ ਬਹੁਤ ਵੱਡੇ ਹਨ," ਮਾਂ ਨੇ ਜਵਾਬ ਦਿੱਤਾ। "ਕਿੰਨੇ ਵੱਡੇ?" ਮਾਂ ਕਹਿੰਦੀ ਹੈ, "ਬਹੁਤ ਵੱਡੇ।" ਤੇ ਗੱਗੂ ਕਹਿੰਦਾ, "ਤੁਹਾਡੇ ਨਾਲੋਂ ਵੀ ਵੱਡੇ?" "ਹਾਂ, ਸਾਡੇ ਘਰ ਤੋਂ ਵੀ ਵੱਡੇ," ਉਹ ਕਹਿੰਦਾ। ਤਾਂ ਉਹਦੀ ਮੰਮੀ ਕਹਿੰਦੀ, "ਹਾਂ ਗੱਗੂ, ਕੁਝ ਤਾਰੇ ਸਾਡੀ ਧਰਤੀ ਤੋਂ ਵੀ ਵੱਡੇ ਹਨ।" ਫਿਰ ਇੱਕ ਤਾਰਾ ਚਮਕਿਆ। ਗੱਗੂ ਹੈਰਾਨ ਹੋ ਕੇ ਬੋਲਿਆ, "ਮੰਮੀ, ਉਸ ਤਾਰੇ ਨੂੰ ਕੁਝ ਹੋਇਆ ਹੈ।" ਉਹ ਉਹਦੀ ਮੰਮੀ ਕਹਿੰਦੀ ਹੈ, "ਉਹ ਤਾਰਾ ਡਿੱਗ ਰਿਹਾ ਹੈ ਗੱਗੂ।" ਤਾਂ ਉਹ ਕਹਿੰਦਾ ਕਿ ਇਹ ਕਿੱਥੇ ਡਿੱਗੇਗਾ? ਉਸਨੇ ਕਿਹਾ, "ਧਰਤੀ ਤੇ।" ਮਾਂ ਨੇ ਕਿਹਾ, "ਤੁਸੀਂ ਕਿਹਾ ਸੀ ਕਿ ਉਹ ਧਰਤੀ ਤੋਂ ਵੱਡੇ ਹਨ, ਤਾਂ ਕੀ ਹੁਣ ਅਸੀਂ ਇਸ ਦੇ ਹੇਠਾਂ ਦੱਬ ਜਾਵਾਂਗੇ? ਤੂੰ ਸਵਾਲ ਬਹੁਤ ਪੁੱਛਦਾ ਹੈ ਗੱਗੂ, ਹੁਣ ਸੋ ਜਾ।" ਗੱਗੂ ਫਿਰ ਤਾਰਿਆਂ ਵੱਲ ਦੇਖਣ ਲੱਗਾ। ਗੱਗੂ ਛੱਤ ਤੇ ਕੀ ਕਰ ਰਿਹਾ ਸੀ? ਗੱਗੂ ਛੱਤ ਤੇ ਆਪਣੀ ਮਾਂ ਨਾਲ ਲੇਟਿਆ ਹੋਇਆ ਸੀ। ਛੱਤ ਤੇ ਆਪਣੀ ਮਾਂ ਨਾਲ ਲੇਟਿਆ ਹੋਇਆ ਸੀ ਅਤੇ ਆਸਮਾਨ ਵਿੱਚ ਤਾਰੇ ਦੇਖ ਰਿਹਾ ਸੀ। ਆਸਮਾਨ ਵਿੱਚ ਤੁਸੀਂ ਕੀ ਕੀ ਦੇਖਿਆ, ਉਸ ਦੀ ਸੂਚੀ ਬਣਾਓ। ਕੀ ਕੀ ਦੇਖਿਆ ਆਪਾਂ? ਸੂਰਜ, ਚੰਨ, ਤਾਰੇ, ਬੱਦਲ, ਸਤਰੰਗੀ ਪੀਂਘ। ਗੱਗੂ ਕਿਉਂ ਘਬਰਾ ਗਿਆ? ਗੱਗੂ ਨੂੰ ਆਸਮਾਨ ਵਿੱਚ ਤਾਰੇ ਡਿੱਗਣ ਦੀ ਗੱਲ ਸੁਣ ਕੇ ਹੈਰਾਨ ਹੋ ਗਿਆ। ਤੁਸੀਂ ਤਾਰਿਆਂ ਬਾਰੇ ਕੀ ਕੀ ਜਾਣਦੇ ਹੋ? ਦੋ ਤਿੰਨ ਸਤਰਾਂ ਲਿਖੋ। ਤਾਰੇ ਬਹੁਤ ਵੱਡੇ ਹੁੰਦੇ ਹਨ। ਚਮਕਦਾਰ ਹੁੰਦੇ ਹਨ। ਤਾਰੇ ਧਰਤੀ ਤੋਂ ਬਹੁਤ ਦੂਰ ਹੁੰਦੇ ਹਨ।
ਸੂਰਜ ਇੱਕ ਤਾਰਾ ਹੈ ਜੋ ਧਰਤੀ ਦੇ ਸਭ ਤੋਂ ਨੇੜੇ ਹੈ। ਜੋ ਤਾਰੇ ਟੁੱਟਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਚਾਰ ਚਰਚਾ ਕਰੋ। ਟੁੱਟਦੇ ਤਾਰੇ ਨੂੰ ਸ਼ੂਟਿੰਗ ਸਟਾਰ ਜਾਂ ਮੈਟੋਰਸ ਕਿਹਾ ਜਾਂਦਾ ਹੈ। ਮੈਟੋਰਸ ਹੁੰਦੇ ਨੇ। ਇੱਕ ਸ਼ੂਟਿੰਗ ਸਟਾਰ ਅਸਲ ਵਿੱਚ ਚੱਟਾਨ ਜਾਂ ਧੂੜ ਦਾ ਇੱਕ ਛੋਟਾ ਜਿਹਾ ਟੁਕੜਾ ਹੁੰਦਾ ਹੈ ਜੋ ਪੁਲਾੜ ਤੋਂ ਧਰਤੀ ਦੇ ਵਾਯੂਮੰਡਲ ਵੱਲ ਇੰਨੀ ਤੇਜ਼ੀ ਨਾਲ ਅੱਗੇ ਵੱਧਦਾ ਹੈ ਕਿ ਇਹ ਵਾਯੂਮੰਡਲ ਵਿੱਚੋਂ ਲੰਘਦੇ ਹੋਏ ਗਰਮ ਹੋ ਜਾਂਦਾ ਹੈ ਅਤੇ ਚਮਕਦਾ ਹੈ।